ਇਕ ਕੰਦ ਗੰਗੂ ਰਸੋਈਏ ਦੇ ਘਰ ਦੀ ਕੰਦਾ ਜਿਹਦੀ ਦਗਾ ਸਦਕਾ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਖਤਮ ਹੋ ਗਿਆ ਸੀ ਇਹ ਉਹੀ ਮੰਝਿਆ ਜਿੱਤੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਨੇ ਤੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ ਇੱਕ ਗੱਲ ਘਰ ਦੇ ਉਸ ਦੇ ਉਸ ਵਕਤ ਦੇ ਹਾਲਾਤਾਂ ਤੋਂ ਦੇਖ ਕੇ ਪਤਾ ਲੱਗਦਾ ਕਿ ਲਾਲਚੀ ਕਰ ਗਿਆ ਪਰ ਤਕੜਾ ਬਹੁਤ ਸੀਗਾ ਦੂਜੀ ਗੱਲ ਉਹੀ ਕੋਤਵਾਲੀ ਦਿਖਾਉਣੀ ਆ ਜਿੱਥੇ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਰੱਖਿਆ ਗਿਆ ਸੀ ਆਖਰ ਤੱਕ ਬਣੇ ਰਹੋ ਜਾਣਕਾਰੀ ਬਹੁਤ ਬਹੁਮੁੱਲਾ ਲੋਕਾਂ ਦੇ ਵੀ ਕੰਮ ਆਵੇ ਸ਼ੇਅਰ ਜ਼ਰੂਰ ਕਰਿਓ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਤੁਹਾਨੂੰ ਗੰਗੂ ਬ੍ਰਾਹਮਣ ਦੇ ਘਰ ਦੇ ਵਿੱਚ ਲੈ ਕੇ ਆ ਗਿਆ ਇਹ ਇਸ ਵਕਤ ਮੈਂ ਖੇੜੀ ਪਿੰਡ ਦੇ ਵਿੱਚ ਆ ਜਿਹਨੂੰ ਸਹੇੜੀ ਕਹਿੰਦੇ ਨੇ ਹੁਣ ਪਹਿਲਾਂ ਕਿਸੇ ਸਮੇ ਖੇੜੀ ਕਹਿੰਦੇ ਸੀ ਇਹ ਉਹੀ ਘਰ ਆ ਜਿੱਥੇ ਛੋਟੇ ਸਹਬਜ਼ਾਦੇ ਇੱਥੇ ਰਹੇ ਸੀਗੇ ਮਤਲਬ ਆਖਰੀ ਵੇਲੇ ਦੇ ਵਿੱਚ ਇੱਥੇ ਗੰਗੂ ਬ੍ਰਾਹਮਣ ਜੋ ਰਸੋਈਆ ਸੀ ਗੁਰੂ ਘਰ ਦਾ ਉਹਦੇ ਨਾਲ ਸਹਬਜ਼ਾਦੇ ਇਸ ਕਮਰੇ ਦੇ ਵਿੱਚ ਆਏ ਸੀ ਤੇ ਇੱਥੇ ਰਾਤ ਕੱਟੀ ਸੀ ਤੇ ਅੱਜ ਉਹਨਾਂ ਦਾ ਇਤਿਹਾਸ ਦੱਸਣਾ ਉਹ ਘਰ ਵਿਖਾਉਣਾ ਵਾ ਜਿੰਨੇ ਵੀ ਨਿਸ਼ਾਨ ਬਾਕੀ ਨੇ ਇੱਥੇ ਇੱਕ ਮੰਜਾ ਪਿਆ ਵਾ ਉਹ ਉਹੀ ਮੰਜਾ ਵਾ ਜਿਹਦੇ ਤੇ ਆਖਰੀ ਵੇਲੇ ਆਰਾਮ ਕੀਤਾ ਸੀ ਗੁਰੂ ਸਾਹਿਬ ਇਸ ਛੋਟੇ ਸਹਬਜ਼ਾਦਿਆਂ ਨੇ ਬਾਬਾ ਜੁਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤਕਰੀਬਨ ਇਹਨਾਂ ਦੀ 7-9 ਤੇ 7 ਸਾਲ ਦੀ ਉਮਰ ਸੀ ਉਸ ਵੇਲੇਆਂ ਦੇ ਵਿੱਚ ਤੇ ਮਾਤਾ ਗੁਜਰਕੌਰ ਜੀ ਵੀ ਉਦੋਂ ਨਾਲ ਸੀਗੇ ਆ ਪ੍ਰਾਣੀਆਂ ਕੰਧਾਂ ਕਿਉਂਕਿ ਬੰਦਾ ਸਿੰਘ ਬਹਾਦਰ ਨੇ ਸਾਰੀ ਸਰਹੰਦ ਢਾਤੀ ਸੀ ਤੇ ਨਾਲ ਹੀ ਇਹ ਖੇੜੀਪੈੰਡ ਹੁੰਦਾ ਸੀ ਜਿਹੜਾ ਇਹ ਵੀ ਢਾਤਾ ਸੀ ਬਰਬਾਦ ਕਰਤਾ ਸੀਗਾ ਤੇ ਲੋਕ ਭੱਜ ਰੱਠ ਗਏ ਸੀ ਤੇ ਇਹਦਾ ਘਰ ਵੀ ਢਾ ਦਿੱਤਾ ਗਿਆ ਸੀ ਤੇ ਇਹਨੂੰ ਕਤਲ ਕਰ ਦਿੱਤਾ ਗਿਆ ਸੀ ਇਹਦੇ ਬਾਰੇ ਦੋ ਰਾਇਆ ਵੀ ਗੰਗੂ ਬ੍ਰਾਹਮਣ ਨੂੰ ਬੰਦਾ ਸਿੰਘ ਬਹਾਦਰ ਨੇ ਕਤਲ ਕੀਤਾ ਕੁਝ ਥਾਵਾਂ ਤੇ ਇਹ ਵੀ ਮਿਲਦਾ ਵੀ ਇਹਨ ਲਾਲ ਚ ਜਾ ਕੇ ਮੁਗਲਾਂ ਨੇ ਵੀ ਇਹਨੂੰ ਕੁੱਟ-ਕੁੱਟ ਕੇ ਮਾਰਤਾ ਸੀ ਕਿ ਆ ਵੀ ਤੂੰ ਖਜ਼ਾਨਾ ਹੋਰ ਵੀ ਲੁਕੋਇਆ ਹੋਊਗਾ ਤਾਂ ਇਹ ਗੱਲ ਬਣੀ ਸੀ ਪਰ ਕੁਛ ਵੀ ਹੋਵੇ ਇਹ ਉਹ ਘਰ ਆ ਤੇ ਜਿੱਥੇ ਸਾਡੇ ਸਹਬਜ਼ਾਦਿਆਂ ਨੇ ਰਾਤ ਕੱਟੀ ਸੀ ਜਦੋਂ ਆਪਾਂ ਇਤਿਹਾਸ ਦੀ ਗੱਲ ਕਰਦੇ ਆ ਬੰਦਾ ਸਿੰਘ ਬਹਾਦਰ ਦੇ ਪਿੰਡ ਉਜਾੜਨ ਤੋਂ ਪਹਿਲਾਂ ਇਹਦਾ ਨਾਂ ਹੁੰਦਾ ਸੀ ਖੇੜੀ ਤੇ ਇਹਨੂੰ ਉਜਾੜਤਾ ਸੀ ਬੰਦਾ ਸਿੰਘ ਬਹਾਦਰ ਨੇ 1710 ਈਸਵੀ ਦੇ ਵਿੱਚ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਪਿੰਡ ਦੁਬਾਰੇ ਸਿਹੜੀ ਕਿਵੇਂ ਬਣਿਆ ਮਾੜੀ ਜੀ ਗੱਲ ਇਹ ਵੀ ਥੋਂ ਮੈਂ ਦੱਸ ਦਿਆਂ ਵੀ ਟੋਲਾ ਪਿੰਡ ਪੈਂਦਾ ਤਪੇ ਕੋਲ ਤਪਾ ਟੋਲਾ ਉੱਥੋਂ ਦਾ ਇੱਕ ਵਸਨੀਕ ਸ਼ਾਹੂ ਕਰ ਹੁੰਦੇ ਸ਼ਾਹੂ ਉਹ ਫਿਰ ਇੱਥੇ ਆਇਆ ਸੀ ਇੱਥੇ ਆ ਕੇ ਉਹਨੇ ਪਿੰਡ ਬਸਾਇਆ ਸੀਗਾ ਉਹਨੇ ਸੰਗਰੂਰ ਵਾਲੇ ਸੰਗਤ ਸਿੰਘ ਤੋਂ ਚਾਰ ਘੋੜਿਆਂ ਬਦਲੇ ਤਕਰੀਬਨ 420 4000 ਵਿਗੇ ਜ਼ਮੀਨ ਪ੍ਰਾਪਤ ਕੀਤੀ ਸੀ ਉੱਥੇ ਆ ਕੇ ਪਿੰਡ ਦਾ ਨਿਰਮਾਣ ਕੀਤਾ ਸੀ ਤੇ ਉੱਥੇ ਹੀ ਫਿਰ ਇਹਨੇ 샤ਹੁ ਤੋਂ ਹੀ ਸਹੇੜੀ ਨਾਂ ਰੱਖਿਆ ਗਿਆ ਮਤਲਬ ਖੇੜੀ ਨਾਂ ਨਹੀਂ ਸੀ ਰੱਖਿਆ ਸਹੇੜੀ ਨਾਂ ਰੱਖ ਲਿਆ ਸੀਗਾ ਇਹ ਪ੍ਰਾਣੀ ਕੰਧ ਦਾ ਇੱਕੋ ਇੱਕ ਦੋ ਕੰਧਾਂ ਹੀ ਬਚੀਆਂ ਨੇ ਚੂਨੇ ਦੀ ਬਣੀ ਹੋਈ ਆ ਇੱਥੋਂ ਦੇ ਪ੍ਰਬੰਧ ਕਰਨ ਨੂੰ ਪਰਲੇ ਪਾਸੋਂ ਰਿਪੇਅਰ ਕਰਕੇ ਵੀ ਬਚਾਇਆ ਹੋਇਆ ਅੰਦਰਲੇ ਪਾਸੋਂ ਵੀ ਮੈਂ ਦਿਖਾਉਂਗਾ ਜੋ ਵੀ ਇਤਿਹਾਸ ਆ ਮਤਲਬ ਆ ਨਿੱਕੇ ਨਿੱਕੇ ਝਰੋਖੇਸ ਨੂੰ ਦਿਸ ਰਹੇ ਆ ਇਹ ਸਾਰੇ ਪ੍ਰਾਣੇ ਯਾ ਇੱਕੋ ਕੰਧ ਨਿਸ਼ਾਨ ਬਚਿਆ ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਕੀਤਾ ਹੋਇਆ ਵਾ ਬੜੇ ਪ੍ਰਾਣੀਆਂ ਨਿਸ਼ਾਨੀਆਂ ਬਚੀਆਂ ਹੋਈਆਂ ਨੇ ਮੈਂ ਤੁਹਾਨੂੰ ਦੱਸ ਦਿਆਂ ਵੀ ਗੱਲ ਹੋਣੀ ਆ ਦਸੰਬਰ ਦੀ ਦਸੰਬਰ 1704 ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੋਂ ਘੇਰੇ ਕਿਦੇ ਵਿਚਕਾਰ ਸੀਗਾ ਇੱਕ ਪਾਸੇ ਕਿਲੇ ਦੇ ਅੰਦਰ ਗੁਰੂ ਸਾਹਿਬ ਤੇ ਸਿੰਘ ਸੂਰਮੇ ਤੇ ਸਹਬਜਾਦੇ ਸੀ ਤੇ ਦੂਸਰੇ ਪਾਸੇ ਪਹਾੜੀ ਰਾਜੇ ਤੇ ਮੁਗਲ ਫੌਜਾਂ ਸੀ ਤੇ ਉਹ ਵੀ ਵੱਡੀ ਤਾਦਾਦ ਦੇ ਵਿੱਚ ਕੋਈ ਇੱਕ ਨਹੀਂ ਸੀ ਭਾਂਤ ਭਰਾਂ ਦੇ ਜਿੱਥੇ ਵੀ ਰਾਜਭਾਗ ਚੱਲਦੇ ਸੀ ਨੇੜ ਤੇੜ ਕਸ਼ਮੀਰ ਵਾਲੇ ਪਾਸਿਓਂ ਹੋਰ ਕਈ ਥਾਵਾਂ ਤੋਂ ਫੌਜਾਂ ਇਕੱਠੀਆਂ ਕਰ ਲਈਆਂ ਸੀ ਵੱਡੀ ਫੌਜ ਨੇ ਗੁਰੂ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ ਤੇ ਆਖਰ ਤੇ ਜਦੋਂ ਉਹਨਾਂ ਨੇ ਸੌਹਾ ਖਾਧੀਆਂ ਪਹਾੜੀ ਰਾਜਿਆਂ ਨੇ ਤੇ ਮੁਗਲਾਂ ਨੇ ਸੌਹਾ ਖਾਧੀਆਂ ਵੀ ਤੁਸੀਂ ਕਿਲਾ ਛੱਡ ਦਿਓ ਕਿਰਾ ਲੰਬਾਂ ਚੱਲ ਗਿਆ ਸੀ 7-8 ਮਹੀਨੇ ਦਾ ਜੇਕਰ ਅਭੀ ਚੱਲਿਆ ਤੇ ਗੁਰੂ ਸਾਹਿਬ ਤਾਂ ਰਾਜ਼ੀ ਨਹੀਂ ਸੀ ਵੀ ਕਿਲਾ ਛੱਡਿਆ ਜਾਵੇ ਪਰ ਜਿਆਦਾ ਪਾਸਿਓਂ ਉਸੇ ਦਵਾ ਪੈਣ ਦੇ ਕਰਕੇ ਸੰਗਤ ਦੀ ਗੱਲ ਮੰਨੀ ਗਈ ਮਾਤਾ ਗੁਜਰਕੌਰ ਜੀ ਨੇ ਵੀ ਆਖਿਆ ਵੀ ਚਲੋ ਜਿਵੇਂ ਸੰਗ ਤਖਤ ਦੀਆ ਕਰ ਲੋ ਜਦੋਂ ਕਿਲਾ ਛੱਡਿਆ ਗਿਆ ਥੋੜਾ ਜਿਹੀ ਹਜੇ ਗਏ ਸੀ ਤੇ ਮਗਰੋਂ ਪਹਾੜੀ ਰਾਜਿਆਂ ਤੇ ਮੁਗਲਾਂ ਨੇ ਮਗਰੋਂ ਹਮਲਾ ਕਰਤਾ ਜਿਹਦੇ ਕਰਕੇ ਉਧਰਲੇ ਪਾਸੇ ਗੁਰੂ ਸਾਹਿਬ ਤੇ ਸਿੰਘ ਸੂਰਮੇ ਮੂਲਨਾਂ ਲੜਾਈ ਲੜਦੇ ਰਹੇ ਪਹਾੜੀ ਰਾਜਾਂ ਨਾਲ ਭੜਦੇ ਰਹੇ ਤੇ ਤੀਜਾ ਫਿਰ ਸਰਸਾ ਨਦੀ ਦੇ ਵਿੱਚ ਆਏ ਹੋਏ ਹੜ੍ਹ ਦੇ ਨਾਲ ਵੀ ਲੜਦੇ ਰਹੇ ਮਤਲਬ ਕਿ ਇਤਿਹਾਸ ਦੱਸਦਾ ਵੀ ਉਦੋਂ ਕਿਹਲੋ ਕਿ ਪ੍ਰਵਾੜ ਦੇ ਆਪਣੇ ਖਾਲਸਾ ਪੰਥ ਦੇ ਉੱਤੇ ਸਭ ਤੋਂ ਵੱਡੀ ਭੀੜ ਪਈ ਸੀ ਉਸ ਭੀੜ ਨੂੰ ਵੀ ਗੁਰੂ ਸਾਹਿਬ ਨੇ ਖਿੜੇ ਮੱਥੇ ਪਰਵਾਣ ਕੀਤਾ ਤੇ ਸਿੰਘ ਸੂਰਮੇ ਉਸੇ ਪਾਣੀ ਦੇ ਵਿੱਚ ਹੜ੍ਹਾਂ ਦੇ ਵਿੱਚ ਵੀ ਲੜਦੇ ਰਹੇ ਤੇ ਸ਼ਹਾਦਤਾਂ ਵੀ ਪ੍ਰਾਪਤ ਕਰਦੇ ਗਏ ਤੇ ਉਸੇ ਸਰਸਾ ਨਦੀ ਦੇ ਕਿਨਾਰੇ ਹੀ ਫਿਰ ਛੋਟੇ ਸਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਅਲੱਗ ਹੋ ਗਏ ਤੇ ਵੱਡੇ ਸਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹ ਅਲੱਗ ਹੋ ਗਏ ਮਤਲਬ ਉੱਥੋਂ ਪਰਿਵਾਰ ਦਾ ਵਿਛੋੜਾ ਪੈ ਗਿਆ ਸੀ ਤੋਂ ਉਸ ਤੋਂ ਬਾਅਦ ਜੋ ਜ਼ਿਕਰ ਮਿਲਦਾ ਦੱਸਿਆ ਜਾਂਦਾ ਵੀ ਜਦੋਂ ਉਹਦੂ ਗੰਗੂ ਬ੍ਰਾਹਮਣ ਦੇ ਨਾਲ কুমਮਾ ਮਾਸ਼ਕੀ ਹੁੰਦਾ ਸੀ ਉਹਦੀ ਝੌਂਪੜੀ ਵੱਲ ਆਗੇ ਸੀ ਉੱਥੇ ਦੀਵਾ ਬਲਦਾ ਸੀ ਚਲੋ ਠੰਡ ਵੀ ਕੜਾਕੇ ਦੀ ਸੀ ਮੀਂਹ ਪੈ ਰਿਆ ਸੀਗਾ ਦਸੰਬਰ ਦੇ ਵਿੱਚ ਕਿਹੋ ਜੀ ਠੰਡ ਹੁੰਦੀ ਆ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਮੀਂਹ ਪੈ ਰਿਆ ਸੀ ਠੱਕਾ ਵਗ ਰਿਆ ਸੀ ਉਦੋਂ ਫਿਰ ਝੌਂਪੜੀ ਦੇ ਵਿੱਚ ਜਾ ਕੇ ਵਜੇ কুমਮੇ ਮਾਸ਼ਕੀ ਕੋਲੇ ਗਏ ਕੁੰਮੇ 마ਸ਼ਕੀ ਨੇ ਪੈਰਾਂ ਦਾ ਖੜਕਾ ਸੁਣ ਕੇ ਆਖਿਆ ਭਾਈ ਕੌਣ ਹੋ ਤੁਸੀਂ ਤਾਂ ਗੰਗੂ ਬ੍ਰਾਹਮਣ ਨੇ ਆਖਿਆ ਭਈ ਇਹ ਮਾਤਾ ਗੁਜਰਕੌਰ ਜੀ ਨੇ ਦੇ ਛੋਟੇ ਸਹਬਜ਼ਾਦੇ ਨੇ ਤੇ ਉਹ ਵੀ ਗਾਂ ਜਿਹੜਾ ਸੀ ਕਿ ਕੁੰਮਾ 마ਸ਼ਕੀ ਗੁਰੂ ਸਾਹਿਬ ਦਾ ਉਪਾਸਕ ਸੀ ਉਹਨੇ ਕਿਹਾ ਵੀ ਮੇਰੀ ਝੁੱਗੀ ਦੇ ਵਿੱਚ ਹੁਣ ਖਾਣ ਨੂੰ ਤਾਂ ਕੁਝ ਹੈ ਨਹੀਂਗਾ ਤੇ ਨਾ ਕੁਝ ਪਹਿਨਣ ਨੂੰ ਕੋਈ ਚੰਗੇ ਕੱਪੜੇ ਆ ਉਹਨੇ ਤਰੰਤ ਕੀ ਕੀਤਾ ਵੀ ਤੁਸੀਂ ਇੱਥੇ ਬੈਠੋ ਤੇ ਮੈਂ ਹੁਣੇ ਜਾ ਕੇ ਕੈਸ਼ ਤੇ ਕਿਸ਼ਤੀ ਸੀਗੇ ਉਹਨੇ ਪਾਣੀ ਦੀ ਠੇਲਤੀ ਤੇ ਦੂਜੇ ਪਾਸਿਓਂ ਕੁਝ ਦੁੱਧ ਲੈ ਕੇ ਆਇਆ ਤੇ ਕੁਝ ਕੱਪੜੇ ਲੈ ਕੇ ਆਇਆ ਉਸੇ ਵੇਲੇ কুমਮਾ ਮਾਸ਼ਕੀ ਬੀਬੀ ਵੀਰੋ ਤੇ ਭਾਈ ਛੱਜੂ ਜੀ ਕੋਲੇ ਚਲੇ ਗਿਆ ਉਹਨਾਂ ਨੇ ਵੀ ਫਿਰ ਕਹਿੰਦੇ ਉਸ ਸਮੇਂ ਖੁਸ਼ ਹੋ ਕੇ ਮਾਤਾ ਜੀ ਅਤੇ ਸਹਿਬਜ਼ਾਦੇ ਨੂੰ ਮਿਲਣ ਲਈ ਆਏ ਤੇ ਨਾਲ ਮੋٹے ਕੱਪੜੇ ਕੰਬਲ ਤੇ ਕੁਝ ਦੁੱਧ ਲੈ ਕੇ ਆਏ ਤੇ ਆਖਰ ਤੇ ਉਹਨਾਂ ਨੇ ਪੀਤਾ ਤੇ ਪੈਰ ਦੇ ਤੜਕੇ ਹੀ ਉੱਠ ਕੇ ਫਿਰ ਗੰਗੂ ਬ੍ਰਾਹਮਣ ਆਪਦੇ ਨਾਲ ਲੈ ਕੇ ਸਹਿਬਜ਼ਾਦਿਆਂ ਨੂੰ ਥਾਂ ਥਾਂ ਤੋਂ ਸਰਕਣਿਆਂ ਵਿੱਚੋਂ ਲੰਘਦਾ ਹੋਇਆ ਤਾਂ ਇਸ ਪਿੰਡ ਦੇ ਵਿੱਚ ਪਹੁੰਚਿਆ ਸੀਗਾ ਡੜਪੜਾ ਹੁੰਦੇ ਗਏ ਕਿਉਂਕਿ ਮੁਗਲਾਂ ਦੇ ਵੀ ਥਾਂ-ਥਾਂ ਛਾਪੇ ਵੱਜ ਰਹੇ ਸੀ ਕਿ ਜਿੱਥੇ ਵੀ ਲੱਭ ਜਾਣ ਤਾਂ ਫੜ ਕੇ ਗ੍ਰੈਫਤਾਰ ਕੀਤਾ ਜਾਵੇ ਮਤਲਬ ਮਾਰੋ-ਮਾਰ ਹੋਈ ਪਈ ਸੀਗੀ ਤੇ ਉਸ ਵੇਲੇ ਦੇ ਵਿੱਚ ਗੰਗੂ ਬ੍ਰਾਹਮਣ ਦੇ ਮੰਨ ਦੇ ਵਿੱਚ ਵੀ ਮਤਲਬ ਲਾਲਚ ਹੋਇਆ ਹੋਇਆ ਸੀਗਾ ਇੱਥੇ ਬ੍ਰਾਹਮਣ ਲਫ਼ਜ਼ ਤਾਂ ਕਿਉਂਕਿ ਆਮ ਤੌਰ ਤੇ ਆਈਡੈਂਟੀਟੀ ਬ੍ਰਾਹਮਣ ਇੱਕ ਮਾੜਾ ਹੋ ਸਕਦਾ ਸਾਰੇ ਨਹੀਂ ਮਾੜੇ ਹੋ ਸਕਦੇ ਇਸ ਕਰਕੇ ਉਹ ਲਫ਼ਜ਼ ਉਹਦੇ ਨਾਂ ਨਾਲ ਜੁੜਿਆ ਕਰਕੇ ਤਾਂ ਵਰਤਿਆ ਜਾ ਰਿਹਾ ਵਾ ਦੂਜੀ ਗੱਲ ਇਹ ਸੀ ਵੀ ਗੰਗੂ ਪੱਪੀ ਉਹ ਸੀਗੇ ਜਿਨੇ ਕਹਿੰਦਾ ਕਹ ਲੋ ਮੋਹਰਾਂ ਦੇ ਲਾਲਚ ਦੇ ਵਿੱਚ ਆ ਕੇ ਸਹਿਬਜ਼ਾਦੇਆਂ ਨੂੰ ਆਖਰ ਤੇ ਫੜਾਤਾ ਸੀਗਾ ਗੱਲੇ ਉਹ ਬਣੀ ਕਿ ਮਾਤਾ ਗੁਜਰ ਕੌਰ ਜੀ ਜਦੋਂ ਰਾਤ ਨੂੰ ਸੌਣ ਲੱਗੇ ਤਾਂ ਉਹਨਾਂ ਨੇ ਮੋਹਰਾਂ ਆਪ ਦੇ ਸਹਰਾਣੇ ਰੱਖ ਲਈਆਂ ਤੇ ਛੋਟੇ ਸਹਿਬਜ਼ਾਦੇ ਵੀ ਉਸ ਸਮੇਂ ਆਰਾਮ ਕਰ ਰਹੇ ਸੀ ਜਦੋਂ ਸਵੇਰ ਨੂੰ ਉੱਠਿਆ ਤੇ ਮਾਤਾ ਜੀ ਨੇ ਦੇਖਿਆ ਵੀ ਸਹਰਾਣੇ ਦਾ ਗੱਠੜੀ ਹੈ ਹੀ ਨਹੀਂ ਕਿ ਮੋਹਰਾਂ ਵਾਲੀ ਕਿੱਧਰ ਗਈ ਹੋਈ ਤਾਂ ਉਹਨਾਂ ਨੇ ਮਾਤਾ ਜੀ ਨੇ ਪੁੱਛਿਆ ਗੰਗੂ ਬ੍ਰਾਹਮਣ ਨੂੰ ਵੀ ਮੇਰੀ ਗੱਠੜੀ ਕਿੱਥੇ ਅਬੀਦਾਂ ਕਰਕੇ ਉਹ ਕਹਿੰਦਾ ਵੀ ਨਾਲੇ ਸਾਨੂੰ ਗੰਗੂ ਬ੍ਰਾਹਮਣ ਉਹ ਤੋਂ ਪੁੱਠਾ ਹੀ ਬੋਲਿਆ ਉਹ ਕਹਿੰਦਾ ਨਾਲੇ ਸਾਨੂੰ ਮੈਂ ਰਾਤ ਇੱਥੇ ਕਟਾਈ ਤੇ ਨਾਲੇ ਤੁਸੀਂ ਮੇਰੇ ਤੇ ਇਲਜ਼ਾਮ ਲਾਉਂਨੇ ਹੋ ਗੰਗੂ ਬ੍ਰਾਹਮਣ ਨੇ ਰੋਲਾ ਪਾਉਣਾ ਸ਼ੁਰੂ ਕਰਤਾ ਜਿਹਦੇ ਕਰਕੇ ਮਾਤਾ ਗੁਜਰਕੌਰ ਕਹਿੰਦੇ ਤੂੰ ਜੋ ਰੱਖਣਾ ਆਪਦੇ ਕੋਲੇ ਰੱਖ ਲੈ ਪਰ ਇਦਾਂ ਰੋਲਾ ਨਾ ਪਾ ਪਰ ਉਹ ਨਹੀਂ ਮੰਨਿਆ ਕਿਉਂਕਿ ਉਹਦੇ ਮਨ 'ਚ ਲਾਲਚ ਆਇਆ ਸੀ ਗੱਲੇ ਉਹ ਸੀ ਲਾਲਚ ਦਵਲ ਆ ਗਿਆ ਉਹਦੇ ਮਨ 'ਚ ਇੱਕ ਤਾਂ ਜੋ ਮਾਤਾ ਗੁਜਰਕੌਰ ਦੇ ਕੋਲੋਂ ਗਹਿਣੇ ਚੱਕੇ ਸੀ ਮੋਹਰਾਂ ਚੱਕੀਆਂ ਸੀ ਉਹਦੇ ਹੱਥ ਲੱਗ ਗਈਆਂ ਤੇ ਦੂਜਿਆਂ ਨੂੰ ਉਮੀਦ ਸੀ ਵੀ ਮੈਂ ਸਰਕਾਰ ਵਾਲੇ ਪਾਸੇ ਕਿਉਂਕਿ ਸਰਕਾਰ ਨੇ ਵੀ ਇਨਾਮ ਰੱਖਿਆ ਹੋਇਆ ਸੀਗਾ ਵੀ ਜੋ ਗੁਰੂ ਸਾਹਿਬ ਦੇ ਪਰਿਵਾਰ ਨੂੰ ਜਾਂ ਸਿੰਘਾਂ ਨੂੰ ਫੜਾਊਗਾ ਉਹਨੂੰ ਵੀ ਇਨਾਮ ਮਿਲੇਗਾ ਜਿਹਦੇ ਤਹਿਤ ਉਹਨੇ ਸੋਚਿਆ ਵੀ ਦੋ ਪਾਸਿਓਂ ਮੈਂ ਇਨਾਮ ਲੈ ਲਵਾਂਗਾ ਤੋਂ ਉਸੇ ਤਹਿਤ ਫਿਰ ਉਹਨੇ ਜਾ ਕੇ ਕੋਤਵਾਲੀ ਮਰਿੰਡੇ ਹੁੰਦੀ ਸੀ ਇਹ ਵੀ ਸਿਹੜੀਪਿੰਡ ਮਰਿੰਡੇ ਦੇ ਕੋਲ ਪੈਂਦਾ ਉੱਥੇ ਜਾ ਕੇ ਉਹਨੇ ਕੋਤਵਾਲ ਨੂੰ ਸ਼ਿਕਾਇਤ ਕਰਤੀ ਜਿੱਥੇ ਜਾਨੀ ਖਾਂ ਤੇ ਮਾਨੀ ਖਾਂ ਪਠਾਨ ਰਹਿੰਦੇ ਸੀ ਤੇ ਉਹਨਾਂ ਨੇ ਫਿਰ ਤੁਰੰਤ ਛਾਪਾ ਮਾਰਿਆ ਤੇ ਜਿੱਥੋਂ ਕੇ ਛੋਟੇ ਸਾਹਿਬਜ਼ਾਦੇ ਦੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕੀਤਾ ਕਿਹਾ ਜਾਂਦਾ ਵੀ ਰਾਤੇ ਬਿਠਾ ਕੇ ਉਹਨਾਂ ਨੂੰ ਕੋਤਵਾਲੀ ਮਰਿੰਡੇ ਦੇ ਵਿੱਚ ਲਿਆ ਗਿਆ ਉਹ ਕੋਤਵਾਲੀ ਵੀ ਹਜੇ ਉੱਥੇ ਹੈਗੀ ਆ ਤੇ ਗੱਲ ਕਰ ਰਹੀ ਸੀ ਇਸ ਇਮਾਰਤ ਦੀ ਇਹਦੀ ਕੰਦ ਬਚੀਆ ਥੋੜਾ ਜਿਹਾ ਮਤਲਬ ਇਹਦਾ ਬਚਿਆ ਹੋਇਆ ਵਾ ਪਰ ਹਜੇ ਸਹੀ ਸਲਾਮਤ ਆ ਬਾਕੀ ਇੱਥੋਂ ਦੀ ਕਮੇਟੀ ਨੇ ਸਾਂਭ ਰਿਆ ਦੂਜੇ ਪਾਸੇ ਜਾ ਕੇ ਵੀ ਆਪਾਂ ਅੰਦਰੋਂ ਵੀ ਦਿਖਾਉਨੇ ਆ ਤੁਹਾਨੂੰ ਇਸ ਇਮਾਰਤ ਦੇ ਅੰਦਰਲੇ ਪਾਸੇ ਲੈ ਚੱਲਦਾ ਮੈਂ ਤੁਸੀਂ ਜੋ ਦੇਖ ਰਹੇ ਆ ਨਾ ਇਹਦੇ ਵਿੱਚ ਜੋ ਰੰਗ ਰੋਗਣ ਹੋਇਆ ਬਸ ਉਹੀ ਨਮਾ ਬਾਕੀ ਜੋ ਇਮਾਰਤ ਦੀ ਬਣਾਵਟਾ ਉਹ ਬਿਲਕੁਲ ਉਹੀ ਆ ਉਹੀ ਆਲੇ ਆ ਉਹੀ ਮੂਰੀਆਂ ਉਹੀ ਰੋਸ਼ਨਦਾਨਾ ਉਹੀ ਇੱਟਾਂ ਲੱਗੀਆਂ ਉਹੀ ਚੂਨਾ ਲੱਗਿਆ ਆਪਾਂ ਇਹ ਕਹਿ ਸਕਦੇ ਆ ਕਿ ਜਦ ਗੁਰੂ ਸਾਹਿਬ ਦੇ ਬੱਚੇ ਇੱਥੇ ਠਹਿਰੇ ਹੋਣਗੇ ਜਦ ਮਾਤਾ ਗੁਜਰੀ ਨੇ ਰਾਤ ਨੂੰ ਉਹਨਾਂ ਨੂੰ ਕੁਝ ਗੱਲਾਂ ਦੱਸੀਆਂ ਹੋਣਗੀਆਂ ਕੁਝ ਬਾਤਾਂ ਸੁਣਾਈਆਂ ਹੋਣਗੀਆਂ ਉਹਨਾਂ ਗੱਲਾਂ ਬਾਤਾਂ ਤੇ ਸੁਪਨਿਆਂ ਦੀ ਆਪਾਂ ਕਹਿ ਸਕਦੇ ਆ ਕਿ ਗਵਾਹ ਇਹ ਇਮਾਰਤ ਹਲੇ ਤੱਕ ਹੂਭੂ ਉਸੇ ਤਰ੍ਹਾਂ ਖੜੀ ਐ ਤੁਸੀਂ ਸੋਚ ਸਕਦੇ ਆ ਕਿ ਰਾਤ ਨੂੰ ਇਸ ਇਮਾਰਤ ਦੇ ਵਿੱਚ ਸੌ ਕੇ ਪਤਾ ਨਹੀਂ ਛੋਟੇ ਸਾਹਿਬਜ਼ਾਦਿਆਂ ਨੇ ਕੀ ਸੁਪਨਾ ਦੇਖਿਆ ਹੋਊਗਾ ਇਹ ਘਰ ਏਡਾ ਹੀ ਨਹੀਂ ਇਹ ਘਰ ਕਾਫੀ ਵੱਡਾ ਸੀਗਾ ਜਦੋਂ ਬੰਦਾ ਸਿੰਘ ਬਹਾਦਰ ਨੇ ਇਸ ਜਗ੍ਹਾ ਤੇ ਹਮਲਾ ਕੀਤਾ ਤਾਂ ਉਦੋਂ ਕਹਿੰਦੇ ਵੀ ਕਾਫੀ ਵੱਡਾ ਹਿੱਸਾ ਇਸ ਮਕਾਨ ਦਾ ਉਦੋਂ ਗੁੱਸੇ ਦੇ ਵਿੱਚ ਰੋਹ ਦੇ ਵਿੱਚ ਬਦਲਾ ਲੈਣ ਦੀ ਆਪ ਕਹਿ ਸਕਦੇ ਭਾਵਨਾ ਦੇ ਵਿੱਚ ਬਹੁਤ ਵੱਡਾ ਹਿੱਸਾ ਜਿਹੜਾ ਉਹ ਨੁਕਸਾਨਿਆ ਗਿਆ ਪਰ ਫਿਰ ਵੀ ਕਾਫੀ ਹਿੱਸਾ ਆਪਣੇ ਇਤਿਹਾਸ ਦੀ ਗਵਾਹੀ ਦੇਣ ਯੋਗਾ ਖੜਾ ਜਿੱਤੇ ਤੁਸੀਂ ਦਰਸ਼ਨ ਕਰ ਰਹੇ ਆ ਤੇ ਦੂਸਰਾ ਆਹ ਕੋਤਵਾਲੀ ਆ ਜਿਹੜਾ ਜਿੰਦਾ ਹੈ ਨਾ ਸਪੈਸ਼ਲ ਇਹ ਅੰਦਰ ਇਸੇ ਤਰ੍ਹਾਂ ਹੀ ਲਗਾਇਆ ਗਿਆ ਤਾਂ ਜੋ ਕੋਈ ਅੰਦਰਲੇ ਪਾਸਿਓਂ ਵੀ ਬੈਰਲ ਦੇ ਵਿੱਚ ਹੱਥ ਪਾ ਕੇ ਬਾਹਰਲੇ ਪਾਸਿਓਂ ਜਿੰਦਾ ਖੋਲ ਨਾ ਲਵੇ ਇਸ ਤਕਨੀਕ ਦੇ ਨਾਲ ਇਹ ਕੋਤਵਾਲੀ ਬਣਾਈ ਗਈ ਹੈ ਜਿੱਥੇ ਗੁਰੂ ਸਾਹਿਬ ਦੇ ਸਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਰੱਖਿਆ ਗਿਆ ਸੀ ਦਰਸ਼ਕੋ ਆਖਰ ਦੇ ਵਿੱਚ ਨਾ ਸਹਿਬਜ਼ਾਦਿਆਂ ਨੂੰ ਕੋਤਵਾਲੀ ਲਿਆਇਆ ਗਿਆ ਤੇ ਉਸ ਤੋਂ ਅੱਗੇ ਫਿਰ ਸਰਹੰਦ ਦੇ ਨਵਾਬ ਅੱਗੇ ਪੇਸ਼ ਕੀਤਾ ਗਿਆ ਸੀਗਾ ਉਹ ਨਵਾਬ ਅੱਗੇ ਜਦੋਂ ਪੇਸ਼ ਕੀਤਾ ਗਿਆ ਉੱਥੇ ਬਹੁਤ ਸਾਰੇ ਮਤਲਬ ਜਿਨ੍ਹਾਂ ਦੇ ਵਿੱਚ ਨਵਾਬ ਮਰੀਲਕੋਟਲਾ ਵੀ ਬੈਠਾ ਸੀ ਸੁਚਾਨੰਦ ਵਰਗੇ ਪਾਪੀ ਵੀ ਬੈਠੇ ਸੀਗੇ ਉੱਥੇ ਤੇ ਕਿਹਾ ਜਾਂਦਾ ਵੀ ਉਹਨਾਂ ਉਸ ਸਮੇਂ ਦੇ ਵਿੱਚ ਕਦੇ ਵੀ ਵਜ਼ੀਰ ਖਾਨ ਨੇ ਸਜ਼ਾ ਦਾ ਐਲਾਨ ਕੀਤਾ ਤਾਂ ਉਸ ਸਮੇਂ ਹਾਂ ਦਾ ਨਾਰਾ ਮਾਰਿਆ ਸੀ ਨਵਾਬ ਮਰੀਲਕੋਟਲਾ ਨੇ ਉਹਨਾਂ ਨੇ ਆਖਿਆ ਵੀ ਜੇ ਦੁਸ਼ਮਣੀ ਹੈਗੀ ਆ ਤਾਂ ਤੁਸੀਂ ਉਹਨਾਂ ਦੇ ਪਿਤਾ ਜੀ ਨਾਲ ਕਰੋ ਗੁਰੂ ਗੋਬਿੰਦ ਸਿੰਘ ਜੀ ਨਾਲ ਕੱਢੋ ਪਰ ਇੰਨਾ ਮਾਸੂਮ ਬੱਚਿਆਂ ਦੇ ਨਾਲ ਨਾ ਤੁਸੀਂ ਕਰੋ ਇਦਾਂ ਇਸ ਗੱਲ ਸੁਣ ਕੇ ਵਜ਼ੀਰ ਖਾਨ ਥੋੜਾ ਜਿਹਾ ਕਹਿੰਦੇ ਠੰਡਾ ਪਿਆ ਸੀ ਪਰ ਉਦੋਂ ਕੋਲ ਬੈਠਾ ਸੋਚਾ ਆਨੰਦ ਬੋਲ ਪਿਆ ਉਹ ਕਹਿੰਦਾ ਜੀ ਸੱਪ ਦੇ ਬੱਚੇ ਵੀ ਸਾਪ ਹੀ ਹੁੰਦੇ ਆ ਇਹ ਵੱਡੇ ਹੋ ਕੇ ਤੁਹਾਡੇ ਨਾਲ ਲੜਨਗੇ ਕਿਉਂਕਿ ਵਜ਼ੀਰ ਖਾਨ ਇਹ ਵੀ ਆਖ ਰਿਹਾ ਸੀਗਾ ਸਾਬਜਾਦਿਆਂ ਨੇ ਕਿ ਤੁਸੀਂ ਇਸਲਾਮ ਨੂੰ ਕਬੂਲ ਕਰ ਲੋ ਤਾਂ ਸਾਬਜਾਦਿਆਂ ਨੇ ਇਸਲਾਮ ਕਬੂਲ ਨਹੀਂ ਸੀ ਕੀਤਾ ਤੇ ਨਾ ਝੁੱਕ ਕੇ ਸਲਾਮ ਕੀਤੀ ਸੀ ਬੇਸ਼ੱਕ ਵਜ਼ੀਰ ਖਾਨ ਨੇ ਇਹ ਵੀ ਕੀਤਾ ਕਿ ਉਹਨੂੰ ਛੋਟੇ ਗੇਟ ਖਾਣੇ ਨਗਾਉਣ ਦੀ ਕੋਸ਼ਿਸ਼ ਕੀਤੀ ਵੀ ਜਦੋਂ ਇਦਾਂ ਝੌਕੇ ਲੰਘਣਗੇ ਤਾਂ ਮੈਨੂੰ ਸलाम ਕਰਨਗੇ ਪਰ ਸਹਬਜ਼ਾਦਿਆਂ ਨੇ ਅਗਲੀ ਲੱਤ ਤੱਕੇ ਰੱਖ ਕੇ ਸਿੱਧੇ ਹੀ ਅੰਦਰ ਗਏ ਸੀ ਮਤਲਬ ਆਪਣੀ ਬਾਦਸ਼ਾਹਤ ਨੂੰ ਬਰਕਰਾਰ ਰੱਖਿਆ ਸੀਗਾ ਬੇਸ਼ੱਕ ਠੀਕ ਹੈ ਕਿ ਕੌਮ ਉਸ ਸਮੇਂ ਖਿਲਰੀ ਹੋਈ ਸੀ ਪਰ ਨਿੱਕੀਆਂ ਨਿੱਕੀਆਂ ਜਿੰਦਾ ਨੇ ਵੱਡੇ ਸਾਕੇ ਕਰਤੇ ਸੀ ਤੇ ਉਹਨਾਂ ਨੇ ਕਹ ਲੋ ਕਿ ਆਪਦੀ ਕੌਮ ਦੀ ਚੜ੍ਹਦੀ ਕਲਾ ਰੱਖੀ ਸੀ ਸਿਰ ਨਹੀਂ ਸੀ ਚੁਕਾਇਆ ਕਿਹਾ ਜਾਂਦਾ ਵੀ ਜ਼ੁਲਮ ਦੇ ਖਿਲਾਫ ਸਿਰ ਨਹੀਂ ਸੀ ਚੁਕਾਇਆ ਤੇ ਜਦੋਂ ਗੱਲ ਕਰੀ ਆਖਰ ਦੇ ਵਿੱਚ ਸਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚੜਨ ਦਾ ਹੁਕਮ ਹੋਇਆ ਤਾਂ ਉਹਨਾਂ ਨੀਹਾਂ 'ਚ ਚੜ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਤੇ ਇਹਦੇ ਨਾਲ ਬਾਬਾ ਮੁੱਤੀराम ਮਹਾਰਾਜੀ ਨੂੰ ਵੀ ਨਹੀਂ ਭੁੱਲਿਆ ਜਾ ਸਕਦਾ ਜਿਹੜੇ ਕਿ ਠੰਡੇ ਬੁਰਜਾਂ ਦੇ ਵਿੱਚ ਜਾ ਕੇ ਦੁੱਧ ਦੀ ਸੇਵਾ ਕਰਦੇ ਹੁੰਦੇ ਸੀ ਮਾਤਾ ਜੀ ਮਾਤਾ ਗੁਜਰਕੌਰ ਜੀ ਵੱਡੇ ਸਾਹਿਬ ਆਪਣਾ ਛੋਟੇ ਸਾਹਿਬ ਜੀ ਦੇ ਦੋਵੇਂ ਜੁਰ ਬਾਬਾ ਜੁਰਾ ਵਰਸ ਸਿੰਘ ਜੀ ਤੇ ਫਤਿਹ ਸਿੰਘ ਜੀ ਨੂੰ ਦੁੱਧ ਸਿਖਾਉਂਦੇ ਸੀ ਤੇ ਜਦੋਂ ਛੋਟੇ ਸਾਹਿਬ ਜੀ ਦੀ ਸ਼ਹੀਦੀ ਦਾ ਪਤਾ ਲੱਗਿਆ ਤਾਂ ਮਾਤਾ ਗੁਜਰਕੌਰ ਜੀ ਨੇ ਵੀ ਆਪਣੇ ਸਵਾਸ ਤਿਆਗ ਦਿੱਤੇ ਸੀਗੇ ਕਿਤੇ ਦੂਜੀ ਗੱਲ ਇਹ ਆ ਵੀ ਜਿਹੜਾ ਗੰਗੂ ਬ੍ਰਾਹਮਣ ਦੇ ਮਨ ਦੇ ਵਿੱਚੋਂ ਡਰ ਕਿਉਂ ਨਿਕਲ ਗਿਆ ਸੀ ਕਿਉਂਕਿ ਉਹਨੂੰ ਕਿਤੇ ਝੂਠੀ ਖਬਰ ਇਹ ਮਿਲ ਗਈ ਸੀ ਵੀ ਵੱਡੇ ਸਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਸੂਰਮੇ ਸਾਰੇ ਚਮਕੌਰ ਦੇ ਵਿੱਚ ਸ਼ਹੀਦ ਹੋ ਚੁੱਕੇ ਆ ਮਤਲਬ ਉਹਨੇ ਸੋਚਿਆ ਵੀ ਹੁਣ ਮੈਨੂੰ ਰੋਕਣ ਵਾਲਾ ਕੌਣ ਆ ਵੀ ਮਨ ਮਾਇਆ ਮਰ ਮਰਜ਼ੀਆਂ ਮਨ ਮਰਜ਼ੀਆਂ ਕਰਾਂ ਪਰ ਪਰ ਉਹ ਉਹ ਸਹੀ ਸਲਾਮਤੀ ਚੜ੍ਹਦੀ ਕਲਾ ਦੇ ਵਿੱਚ ਸੀ ਠੀਕ ਹੈ ਕਿ ਵੱਡੇ ਸਾਹਿਬ ਜਾਦਾਂ ਨੇ ਸ਼ਹਾਦਤ ਦਿੱਤੀ ਪਰ ਗੁਰੂ ਗੋਮੇ ਸਿੰਘ ਜੀ ਸਹੀ ਸਲਾਮਤੀ ਪੰਥ ਚੜ੍ਹਦੀ ਕਲਾ ਸੀ ਜਦੋਂ ਆਖਰ ਦੇ ਵਿੱਚ ਮੂਤੀ ਰਾਮ ਬਾਬਾ ਮੂਤੀ ਰਾਮ ਮਹਾਰਾਜ ਦੀ ਗੱਲ ਕਰੀਏ ਤਾਂ ਜਦੋਂ ਦੁੱਧ ਪਿਆਉਣ ਦੀ ਸੇਵਾ ਦਾ ਉਥੋਂ ਦੇ ਨਵਾਬ ਨੂੰ ਪਤਾ ਲੱਗਾ ਤਾਂ ਉਹ ਨਵਾਬ ਨੇ ਮੋਤੀਰਾ ਮਹਿਰਾਜ ਜੀ ਉਤੋਂ ਦੇ ਪਰਿਵਾਰ ਨੂੰ ਕੋਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀਗਾ ਮਤਲਬ ਇਸ ਸਮੇਂ ਦੇ ਸਹੀ ਜੇ ਇੱਕ ਪਾਸੇ ਬਹੁਤ ਸਾਰੇ ਖਲਾਬ ਸੀ ਤਾਂ ਉਹਦੇ ਵਿੱਚ ਕੁਝ ਕੁ ਲੋਕ ਗੁਰੂ ਪੰਥ ਦੇ ਨਾਲ ਵੀ ਜੁੜੇ ਹੋਏ ਸੀਗੇ ਤੇ ਦਰਸ਼ਕੋ ਅਗਲੀ ਵਾਰੀ ਹੋਰ ਕਿ ਨਵਾਂ ਵਿਸ਼ਾ ਲੈ ਕੇ ਮਿਲਾਂਗੇ ਮਿਹਰਬਾਨੀ ਧੰਨਵਾਦ